ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਵਿੱਚ ਦੇਖਾਂਗੇ ਕਿ ਫਰੰਟ ਗਲਾ ਬੈਕ ਨੂੰ ਕਿਉਂ ਜਾਂਦਾ, ਕੀ ਕਾਰਨ ਹੈ ਜੀ ਬੈਕ ਨੂੰ ਗਲਾ ਜਾਂਦਾ ਤੇ ਆਪਾਂ ਕੀ ਕੀ ਗਲਤੀਆਂ ਕਰਦੇ ਹਾਂ, ਕਿਸ ਕਿਸ ਥਾਂ ਤੇ ਸੂਟ ਕਟਿੰਗ ਕਰਦੇ ਗਲਤੀਆਂ ਕਰਦੇ ਹਾਂ ਜੀ। ਤੇ ਅੱਜ ਆਪਾਂ ਵੀਡੀਓ 'ਚ ਦੇਖਾਂਗੇ ਜੀ ਤੇ ਨਾਲ ਤੁਹਾਨੂੰ ਦੱਸਾਂਗੇ ਜੀ ਆਪਾਂ ਕਿਹੜੀ ਗੱਲ ਦੀ ਗਲਤੀ ਨਹੀਂ ਕਰਨੀ ਇਹਦੇ ਵਿੱਚ ਸੂਟ ਕਟਿੰਗ ਕਰਨ ਵਿੱਚ, ਤੇ ਜੇ ਆਪਾਂ ਗਲਤੀ ਕਰਾਂਗੇ ਤੇ ਆਪਣਾ ਗਲਾ ਬੈਕ ਨੂੰ ਜਾਊਗਾ ਹੀ ਜਾਊਗਾ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ ਆਪਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ ਕੁੜਤੀ ਵਿੱਚ। ਡਬਲ ਫੋਲਡਿੰਗ ਕੁੜਤੀ ਆਪਣੀ ਕੀਤੀ ਹੋਈ ਹੈ ਫਰੰਟ ਤੇ ਬੈਕ, ਤੇ ਤੀਰਾ ਆਪਣਾ 11 ਇੰਚ ਤਿਆਰ ਹੈ ਤੇ ਆਪਾਂ 12 ਇੰਚ ਤੇ ਨਿਸ਼ਾਨ ਲਾਇਆ, 12 ਦਾ ਹਾਫ ਹੋ ਗਿਆ 6 ਇੰਚ। ਇਸ ਤੋਂ ਬਾਅਦ ਆਪਾਂ 7 ਇੰਚ ਮੋਢੇ ਦਾ ਨਿਸ਼ਾਨ ਲਾਵਾਂਗੇ। ਤੇ ਸੂਟ ਦੇ ਮੋਢਾ ਜੀ ਨਾ ਤਾਂ ਵੱਧ ਹੋਣਾ ਚਾਹੀਦਾ ਤੇ ਨਾ ਹੀ ਘੱਟ ਹੋਣਾ ਚਾਹੀਦਾ। ਜੇ ਆਪਾਂ ਸੂਟ ਦਾ ਮੋਢਾ ਕਟਿੰਗ ਕਰਦੇ ਹਾਂ, ਜੇ ਆਪਣਾ ਸੂਟ ਦਾ ਮੋਢਾ ਵੱਧ ਕੱਟਿਆ ਜਾਵੇ ਤਾਂ ਵੀ ਆਪਣਾ ਸੂਟ ਬੈਕ ਨੂੰ ਚਲੇ ਜਾਂਦਾ, ਕਿਉਂਕਿ ਆਪਣਾ ਸੂਟ ਮੋਢਿਆਂ ਕੋਲੋਂ ਖੁੱਲ੍ਹਾ ਹੋ ਜਾਂਦਾ। ਤੇ ਕਈ ਵਾਰ ਕੀ ਹੁੰਦਾ ਜੀ, ਆਪਣਾ ਮੋਢਾ ਜ਼ਿਆਦਾ ਟਾਈਟ ਹੋ ਜਾਂਦਾ ਤੇ ਜਿਹੜਾ ਸੂਟ ਆਪਣਾ ਪਿੱਛੇ ਨੂੰ ਖਿਚਾਅ ਪਾਉਂਦਾ। ਤੇ ਇਸ ਲਈ ਜੀ ਆਪਣੇ ਸੂਟ ਦਾ ਮੋਢਾ ਜਿੰਨਾ ਆਪਣੇ ਸੂਟ ਦੀ ਫਿਟਿੰਗ ਆ ਉਹਦੇ ਹਿਸਾਬ ਨਾਲ ਹੀ ਮੋਢਾ ਹੋਣਾ ਚਾਹੀਦਾ ਆਪਣਾ ਸੂਟ ਦਾ, ਤੇ ਜਿਹਦੇ ਨਾਲ ਕਿ ਆਪਣੇ ਸੂਟ ਦੀ ਫਿਟਿੰਗ ਵੀ ਪਰਫੈਕਟ ਆਉਂਦੀ ਹੈ ਤੇ ਆਪਣਾ ਜਿਹੜਾ ਗਲਾ ਹੈ ਉਹ ਬੈਕ ਨੂੰ ਵੀ ਨਹੀਂ ਜਾਂਦਾ। ਤੇ ਚਲੋ ਜੀ, ਆਪਾਂ 7 ਇੰਚ ਮੋਢੇ ਦਾ ਨਿਸ਼ਾਨ ਲਾ ਲਿਆ ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਫਿਟਿੰਗ ਦਾ ਨਿਸ਼ਾਨ। ਤੇ ਜਦੋਂ ਆਪਾਂ ਮੋਢੇ ਦੀ ਕਟਿੰਗ ਕਰਨੀ ਹੈ ਜੀ, ਫਿਟਿੰਗ ਵਾਲੀ ਇੱਥੇ ਨਿਸ਼ਾਨ ਲਾ ਕੇ ਹੀ ਮੋਢੇ ਦੀ ਕਟਿੰਗ ਕਰਨੀ ਹੈ। ਕਈ ਵਾਰ ਕੀ ਹੁੰਦਾ ਜੀ, ਆਪਾਂ ਅੰਦਾਜ਼ੇ ਨਾਲ ਹੀ ਮੋਢੇ ਦੀ ਕਟਿੰਗ ਕਰ ਦਿੰਦੇ ਹਾਂ ਤੇ ਆਪਣੇ ਫਿਟਿੰਗ ਵਾਲੇ ਨਿਸ਼ਾਨ ਜਿਹੜੇ ਕਿ ਸਹੀ ਨਹੀਂ ਆਉਂਦੇ ਤੇ ਆਪਣਾ ਮੋਢਾ ਵੀ ਸਹੀ ਨਹੀਂ ਆਉਂਦਾ। ਸਭ ਤੋਂ ਪਹਿਲਾਂ ਆਪਾਂ ਫਿਟਿੰਗ ਵਾਲੇ ਨਿਸ਼ਾਨ ਲਾਉਣੇ ਆ, ਇਸ ਤੋਂ ਬਾਅਦ ਆਪਾਂ ਮੋਢੇ ਦੀ ਕਟਿੰਗ ਦੇ ਨਿਸ਼ਾਨ ਲਾਉਣੇ ਆ। ਤੇ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਲਏ ਆ। ਇਸ ਤੋਂ ਬਾਅਦ ਆਪਾਂ ਬੈਕ ਵਾਲੇ ਮੋਢੇ ਦੇ ਨਿਸ਼ਾਨ ਲਾਵਾਂਗੇ, ਜਿਹਦਾ ਕਿ ਆਪਾਂ ਗੈਪ ਰੱਖਿਆ ਸੈਂਟਰ ਚੋਂ 2 ਇੰਚ ਦਾ ਬੈਕ ਵਾਲਾ। ਤੇ ਇਸ ਤੋਂ ਬਾਅਦ ਜੇ ਆਪਾਂ ਮੋਢਾ ਜਿਹੜਾ 7 ਇੰਚ ਲਿਆ ਸੀ ਉਹਦਾ ਹਾਫ ਕਰਾਂਗੇ, ਹਾਫ ਹੋ ਗਿਆ ਆਪਣਾ 3.5 ਇੰਚ। ਤੇ ਇੱਕ ਨਿਸ਼ਾਨ ਆਪਾਂ 3.5 ਇੰਚ ਤੇ ਲਾਵਾਂਗੇ ਤੇ ਅੱਧਾ ਇੰਚ ਨਿਸ਼ਾਨ ਆਪਾਂ ਅੰਦਰਲੀ ਸਾਈਡ ਨੂੰ ਲਾਵਾਂਗੇ, ਜਿੱਥੇ ਕਿ ਆਪਣਾ ਗਲਾ ਜੁਆਇੰਟ ਹੁੰਦਾ ਹੈਗਾ, ਉੱਥੇ ਆਪਾਂ ਅੰਦਰਲੇ ਪਾਸੇ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ। ਤੇ 1 ਇੰਚ ਦੀ ਗੁਲਾਈ ਆਪਾਂ ਮੋਢੇ ਦੇ ਸੈਂਟਰ 'ਚ ਲਾਈ ਆ ਤੇ ਇਹਦੀ ਆਪਾਂ ਗੁਲਾਈ ਬਣਾਤੀ ਜੀ। ਇਹ ਬਿਲਕੁਲ ਪਰਫੈਕਟ ਗੁਲਾਈ ਆਊਗੀ ਆਪਣੇ ਸੂਟ ਕਟਿੰਗ ਕਰਦੇ ਸਮੇਂ। ਇਸ ਤੋਂ ਬਾਅਦ ਜੀ ਮੋਸਟ ਇੰਪੋਰਟੈਂਟ ਗੱਲ ਹੈ ਜੀ, ਜਿਹੜੇ ਆਪਾਂ ਤੀਰੇ ਦੀ ਕਾਟ ਪਾਉਣੀ ਹੈ, ਇਹ ਆਪਾਂ ਅੱਧਾ ਇੰਚ ਤੀਰੇ ਦੀ ਕਾਟ ਪਾਉਣੀ ਹੀ ਹੈਗੀ ਆ ਹਰੇਕ ਸੂਟ ਵਿੱਚ। ਜੇ ਆਪਾਂ ਇਹ ਤੀਰੇ ਦੀ ਕਾਟ ਨਾ ਪਾਵਾਂਗੇ, ਇਹ ਵੀ ਕਾਰਨ ਹੈਗਾ ਜੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਚਲੇ ਜਾਂਦਾ। ਤੇ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ 2.5 ਇੰਚ ਦਾ ਨਿਸ਼ਾਨ ਲਾਵਾਂਗੇ, ਜਿੰਨਾ ਕਿ ਆਪਾਂ ਗਲਾ ਆਪਣਾ ਚੌੜਾ ਰੱਖਣਾ ਹੈਗਾ। ਇਸ ਤੋਂ ਬਾਅਦ ਜਿਹੜਾ ਅੱਧੇ ਇੰਚ ਤੀਰੇ ਦਾ ਨਿਸ਼ਾਨ ਲਾਇਆ ਆਪਾਂ ਨੂੰ ਉਹਦੇ ਨਾਲ ਮਿਲਾ ਦਿਆਂਗੇ।
ਇਹ ਨਿਸ਼ਾਨ ਜੇ ਆਪਾਂ ਨਾ ਲਾਈਏ ਤਾਂ ਵੀ ਆਪਣਾ ਗਲਾ ਬੈਕ ਨੂੰ ਚਲੇ ਜਾਂਦਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਸਾਈਡ ਸੀਨ ਦੇ ਨਿਸ਼ਾਨ, ਤੇ ਜਿਹੜੇ ਕਿ ਜੇ ਆਪਾਂ ਪਲੇਟਸ ਪਾਉਣੀ ਹੈ ਸੂਟ ਦੇ ਵਿੱਚ ਤਾਂ ਆਪਾਂ 1 ਇੰਚ ਵੱਧ ਲਾਵਾਂਗੇ ਤਿਆਰ ਨਾਲੋਂ। ਜੇ ਆਪਾਂ ਪਲੇਟਸ ਨਹੀਂ ਪਾਉਣੀ ਤਾਂ ਆਪਾਂ ਅੱਧਾ ਇੰਚ ਵੱਧ ਲਾਵਾਂਗੇ ਤਿਆਰ ਨਾਲੋਂ। ਇਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਉੱਪਰੋਂ ਆਪਾਂ 14 ਇੰਚ ਤੇ ਕਮਰ ਦਾ ਨਿਸ਼ਾਨ ਲਾਵਾਂਗੇ। ਤੇ ਜੇ ਆਪਣੀ ਫਿਟਿੰਗ ਜ਼ਿਆਦਾ ਹੈ ਜੀ ਤਾਂ ਆਪਾਂ 14.5 ਤੇ ਵੀ ਕਮਰ ਦਾ ਨਿਸ਼ਾਨ ਲਾ ਸਕਦੇ ਹਾਂ। ਤੇ ਆਪਣਾ ਕਮਰ ਦਾ ਨਿਸ਼ਾਨ ਸਹੀ ਲੱਗਿਆ ਹੋਊਗਾ ਜੀ, ਤੇ ਇਹਦੇ ਨਾਲ ਵੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਨਹੀਂ ਜਾਂਦਾ। ਤੇ ਕਈ ਵਾਰ ਕੀ ਹੁੰਦਾ, ਆਪਾਂ ਕਮਰ ਕੋਲ ਜ਼ਿਆਦਾ ਲੂజిੰਗ ਰੱਖ ਲੈਂਦੇ ਹਾਂ, ਇਹਦੇ ਨਾਲ ਵੀ ਆਪਣਾ ਗਲਾ ਬੈਕ ਨੂੰ ਚਲੇ ਜਾਂਦਾ। ਤੇ ਹਾਂਜੀ, ਜੇ ਆਪਣਾ ਸੂਟ ਦੀ ਲੂజిੰਗ ਕਰਨੀ ਹੈ ਤਾਂ ਆਪਣਾ ਬੈਕ ਵਾਲਾ ਜਿਹੜਾ ਗਲਾ ਉਹ ਛੋਟਾ ਹੋਣਾ ਚਾਹੀਦਾ। ਜੇ ਆਪਣਾ ਬੈਕ ਵਾਲਾ ਗਲਾ ਵੱਡਾ ਹੋ ਗਿਆ ਤੇ ਆਪਾਂ ਲੂజిੰਗ ਕਰ ਲਈ ਕਮਰ ਦੀ, ਤੇ ਇਹਦੇ ਨਾਲ ਕੀ ਹੁੰਦਾ, ਆਪਣਾ ਗਲਾ ਬੈਕ ਨੂੰ ਚਲੇ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਤੇ ਫਿਟਿੰਗ ਦਾ ਨਿਸ਼ਾਨ ਨੂੰ ਆਪਸ ਵਿੱਚ ਮਿਲਾ ਦਿਆਂਗੇ ਜੀ। ਇਹਦੇ ਵਿੱਚ ਆਪਾਂ ਸੂਟ ਵਿੱਚ ਪਲੇਟਸ ਨਹੀਂ ਪਾਉਣੀ ਹੈ, ਇਸ ਲਈ ਆਪਾਂ ਸਿੱਧੇ ਨਿਸ਼ਾਨ ਨਹੀਂ ਲਾਉਣੇ ਇਹਦੇ। ਤੇ ਆਪਾਂ ਕੀ ਕਰਨਾ ਜੀ, ਮੋਢੇ ਵਾਲੇ ਜਿੱਥੇ ਆਪਣੀ ਫਿਟਿੰਗ ਦੀ ਸਿਲਾਈ ਲੱਗੀ ਹੈ ਜੀ, ਉਸ ਤੋਂ ਬਾਅਦ 2 ਇੰਚ ਦਾ ਨੀਚੇ ਆਪਾਂ ਨਿਸ਼ਾਨ ਲਾ ਦੇਣਾ। ਇਹ ਨਿਸ਼ਾਨ ਆਪਾਂ ਸਿੱਧਾ ਕਰ ਲੈਣਾ, ਮੋਢੇ ਵਾਲੀ ਜਿਹੜੀ ਆਪਣੇ ਨਿਸ਼ਾਨ ਲਾਏ ਉਹਦੇ ਨਾਲ ਸਿੱਧਾ ਕਰ ਲੈਣਾ। ਤੇ ਇਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ, ਕਿਉਂਕਿ ਜੀ ਆਪਾਂ ਇਹਦੇ ਵਿੱਚ ਪਲੇਟਸ ਨਹੀਂ ਪਾਉਣੀ ਆ ਤੇ ਇਹਦੇ ਕਰਕੇ ਆਪਣਾ ਸੂਟ ਇੱਥੋਂ ਟਾਈਟ ਹੋ ਜਾਊਗਾ ਜੇ ਇਸ ਤਰ੍ਹਾਂ ਆਪਾਂ ਨਿਸ਼ਾਨ ਨਾ ਲਾਏ। ਜੇ ਆਪਾਂ ਪਲੇਟਸ ਪਾਉਣੀ ਹੁੰਦੀ ਤਾਂ ਆਪਣੇ ਸੂਟ ਦੇ ਸਿੱਧੇ ਨਿਸ਼ਾਨ ਲੱਗ ਜਾਣੇ ਸੀਗੇ। ਤੇ ਇਸ ਤੋਂ ਬਾਅਦ ਜੀ ਆਪਾਂ ਹਿੱਪ ਨਾਲ ਇਸ ਨਿਸ਼ਾਨ ਨੂੰ ਕਮਰਾਂ ਵਾਲੇ ਨੂੰ ਮਿਲਾ ਦਿਆਂਗੇ। ਇਸ ਤੋਂ ਬਾਅਦ ਆਪਾਂ ਕਟਿੰਗ ਦੇ ਨਿਸ਼ਾਨ ਲਾ ਦਿਆਂਗੇ। ਤੇ ਇਸ ਤੋਂ ਬਾਅਦ ਆਪਾਂ ਸਾਈਡ ਤੋਂ ਸੂਟ ਦੀ ਕਟਿੰਗ ਕਰ ਦਿਆਂਗੇ, ਜਿਹੜਾ ਫਾਲਤੂ ਕੱਪੜਾ ਉਹ ਲਾਹ ਦਿਆਂਗੇ ਆਪਾਂ। ਤੇ ਹਾਂਜੀ ਫਰੈਂਡਸ, ਇਹ ਜਿਹੜੇ ਸੀਗੇ ਸੂਟ ਬਾਰੇ ਕੁਛ ਕੁ ਗੱਲਾਂ ਸੀ ਜਿਹਦੇ ਨਾਲ ਕਿ ਆਪਣਾ ਫਰੰਟ ਗਲਾ ਬੈਕ ਨੂੰ ਨਹੀਂ ਜਾਂਦਾ। ਜੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਸੂਟ ਦੀ ਕਟਿੰਗ ਕਰੋਗੇ ਤਾਂ ਤੁਹਾਡੇ ਸੂਟ ਦੀ ਫਿਟਿੰਗ ਵੀ ਪਰਫੈਕਟ ਆਊਗੀ ਤੇ ਤੁਹਾਡੇ ਸੂਟ ਦਾ ਗਲਾ ਵੀ ਕਦੇ ਵੀ ਬੈਕ ਨੂੰ ਨਹੀਂ ਜਾਊਗਾ। ਤੇ ਤੁਸੀਂ ਇਸ ਤਰੀਕੇ ਨਾਲ ਸੂਟ ਕਟਿੰਗ ਕਰਨਾ ਟਰਾਈ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ 'ਚ ਕੁਛ ਵੀ ਨਹੀਂ ਸਮਝ ਆਇਆ, ਤੁਸੀਂ ਕਮੈਂਟ ਕਰ ਸਕਦੇ ਹੋ, ਤੇ ਤਾਂ ਜੋ ਮੈਂ ਉਸ ਤਰੀਕੇ ਨਾਲ ਹੋਰ ਵੀਡੀਓ ਬਣਾ ਸਕਾਂ ਤੇ ਤੁਹਾਨੂੰ ਪੂਰੀ ਪ੍ਰੋਪਰ ਸਮਝ ਆ ਸਕੇ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਮੋਟੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹਾਂਜੀ ਫਰੈਂਡਸ, ਆਪਾਂ ਹਿੱਪ ਵਾਲਾ ਕੱਟ ਜ਼ਰੂਰ ਲਾਉਣਾ। ਹਿੱਪ ਵਾਲੇ ਕੱਟ ਦੇ ਆਧਾਰ ਤੇ ਹੀ ਆਪਣੀ ਸੂਟ ਦੀ ਫਿਟਿੰਗ ਦੀ ਸਿਲਾਈ ਲੱਗਦੀ ਆ। ਜੇ ਆਪਾਂ ਹਿੱਪ ਵਾਲਾ ਕੱਟ ਨਾ ਲਾਵਾਂਗੇ ਤੇ ਆਪਣੀ ਜਿਹੜੀ ਸੂਟ ਦੀ ਫਿਟਿੰਗ ਆ ਉਹ ਪਰਫੈਕਟ ਨਹੀਂ ਹੋਣੀ। ਤੇ ਬੈਕ ਦੀ ਮੋਢਿਆਂ ਦੀ ਵੀ ਕਟਿੰਗ ਕਰਤੀ। ਇਸ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਚੁੱਕ ਕੇ ਤੇ ਫਰੰਟ ਵਾਲੇ ਮੋਢੇ ਦੀ ਕਟਿੰਗ ਕਰਾਂਗੇ ਤੇ ਤੀਰੇ ਦੀ ਕਾਟ ਪਾਵਾਂਗੇ। ਤੀਰੇ ਦੀ ਕਾਟ ਹੈ ਸਿਰਫ ਫਰੰਟ ਵਾਲੇ ਪਾਸੇ ਪਾਉਣੀ ਹੈ, ਬੈਕ ਵਾਲੇ ਪਾਸੇ ਨਹੀਂ ਪਾਉਣੀਗੀ।
ਜੇ ਆਪਾਂ ਇਕੱਲਾ ਫਰੰਟ ਵਾਲੇ ਪਾਸੇ ਪਾਵਾਂਗੇ, ਇਹਦੇ ਨਾਲ ਆਪਣੇ ਸੂਟ ਦਾ ਗਲਾ ਬੈਕ ਨਹੀਂ ਜਾਂਦਾ। ਤੇ ਜਿਹੜੀ ਆਪਾਂ ਮੋਢੇ ਦੀ ਗੁਲਾਈ ਪਾਉਣੀ ਹੈ, ਇਹ ਵੀ ਬਿਲਕੁਲ ਪਰਫੈਕਟ ਪਾਉਣੀ ਹੈ ਜੀ। ਵੱਧ ਘੱਟ ਹੋ ਗਈ ਤਾਂ ਆਪਣੇ ਸੂਟ ਦੀ ਫਿਟਿੰਗ ਵੀ ਨਹੀਂ ਆਉਣੀ ਤੇ ਗਲਾ ਵੀ ਬੈਕ ਨੂੰ ਚਲਿਆ ਜਾਊਗਾ, ਜੇ ਆਪਣੀ ਮੋਢੇ ਦੀ ਗੁਲਾਈ ਵੱਧ ਹੋ ਗਈ। ਤੇ ਸੋ ਫਰੈਂਡਸ, ਆਪਣੇ ਸਾਰੇ ਸੂਟ ਦੀ ਕਟਿੰਗ ਹੋ ਗਈ ਹੈ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰੋ। ਤੁਸੀਂ ਮੈਨੂੰ ਕਮੈਂਟ ਕਰਦੇ ਆ ਤਾਂ ਮੈਨੂੰ ਹੌਸਲਾ।